ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਗੱਲ ਕਰਾਂਗੇ ਉਸ ਅਕਾਲ ਪੁਰਖ ਦੇ ਕੁਝ ਹੋਰ ਰੰਗਾਂ ਬਾਰੇ। ਦੋਸਤੋ, ਜਿਵੇਂ ਤੁਸੀਂ ਪਿਛਲੀ ਵੀਡੀਓ ਦੇਖੀ ਆ, ਉਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਆਦੀਵਾਸੀਆਂ ਬਾਰੇ, ਜਿਹੜੇ ਕਿ ਜੰਗਲ ਦੇ ਵਿੱਚ ਰਹਿੰਦੇ ਨੇ, ਕਿਸ ਤਰੀਕੇ ਨਾਲ ਆਪਣਾ ਸਾਦਾ ਜੀਵਨ ਬਤੀਤ ਕਰਦੇ ਨੇ, ਉਹਨਾਂ ਬਾਰੇ ਤੁਹਾਡੇ ਨਾਲ ਆਪਾਂ ਗੱਲਬਾਤ ਕੀਤੀ ਸੀ। ਉਸੇ ਤਰ੍ਹਾਂ ਦੋਸਤੋ, ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੋਸਤੋ, ਸਮੇਂ ਦੇ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਨੇ। ਜਿਵੇਂ ਕਿ ਪਹਿਲਾਂ ਦਾ ਜਿਹੜਾ ਰਹਿਣ ਸਹਿਣ ਹੁੰਦਾ ਸੀ, ਉਹ ਬਹੁਤ ਜ਼ਿਆਦਾ ਵੱਖਰਾ ਰਹਿਣ ਸਹਿਣ ਹੁੰਦਾ ਸੀ। ਇੱਕ ਸਾਦਾ ਜੀਵਨ ਹੁੰਦਾ ਸੀ, ਸਾਦੇ ਲੋਕ ਹੁੰਦੇ ਸੀ, ਸਾਦਾ ਖਾਣਾ ਹੁੰਦਾ ਸੀ, ਸਾਦਾ ਪਹਿਨਦੇ ਸੀ ਅਤੇ ਵਧੀਆ ਬੋਲਦੇ ਸੀ ਅਤੇ ਮਿਲ ਜੁਲ ਕੇ ਰਹਿੰਦੇ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਨਾ ਤਾਂ ਕੋਈ ਮਿਲ ਕੇ ਰਹਿਣਾ ਚਾਹੁੰਦਾ, ਨਾ ਕੋਈ ਸਾਦਾ ਖਾਣਾ ਚਾਹੁੰਦਾ, ਨਾ ਹੀ ਕੋਈ ਸਾਦਾ ਪਾਉਣਾ ਚਾਹੁੰਦਾ, ਕਿਉਂਕਿ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰ ਇਨਸਾਨ ਪੈਸੇ ਦੀ ਦੌੜ ਪਿੱਛੇ ਭੱਜ ਰਿਹਾ ਹੈਗਾ ਅਤੇ ਜਦੋਂ ਨੂੰ ਉਹ ਪੈਸਾ ਇਕੱਠਾ ਕਰਦਾ, ਉਦੋਂ ਨੂੰ ਜਿਹੜਾ ਉਹਦਾ ਸਰੀਰ, ਜਿਹੜਾ ਅਕਾਲ ਪੁਰਖ ਨੇ ਉਸ ਨੂੰ ਬਖਸ਼ਿਆ, ਉਦੋਂ ਨੂੰ ਉਹ ਕੰਮ ਦਾ ਨਹੀਂ ਰਹਿੰਦਾ। ਉਸ ਤੋਂ ਬਾਅਦ ਜਿਹੜੇ ਉਹ ਪੈਸੇ ਕਮਾਉਂਦਾ, ਤਾਂ ਉਹ ਪੈਸੇ ਆਪਣੇ ਸਰੀਰ ਉੱਤੇ ਖਰਚ ਲੈਂਦਾ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਵੀ ਜਿਹੜੇ ਆਦੀਵਾਸੀ ਲੋਕ ਨੇ, ਉਹ ਆਪਣੇ ਸਰੀਰ ਵਾਸਤੇ, ਸਿਰਫ ਆਪਣੇ ਭੋਜਨ ਵਾਸਤੇ ਜਿਉਂਦੇ ਨੇ, ਨਾ ਕਿ ਉਹ ਕੋਠੀਆਂ ਕਾਰਾਂ ਵਾਸਤੇ, ਨਾ ਉਹ ਏਸੀਆਂ ਵਾਸਤੇ, ਨਾ ਉਹ ਐਸ਼ੋ ਆਰਾਮ ਵਾਸਤੇ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਕਿ ਉਹਨਾਂ ਦੇ ਘਰ ਵੀ ਨੇ ਜਿਹੜੇ, ਉਹ ਦਰੱਖਤਾਂ ਦੇ ਵਿੱਚ ਬਣੇ ਹੋਏ ਨੇ। ਉਹਨਾਂ ਨੇ ਦਰੱਖਤਾਂ ਨੂੰ ਹੀ ਆਪਣਾ ਘਰ ਬਣਾ ਰੱਖਿਆ, ਉਸ ਧਰਤੀ ਨੂੰ ਆਪਣੀ ਮਾਂ ਬਣਾ ਰੱਖਿਆ। ਇਸ ਕਰਕੇ ਉਹ ਤੰਦਰੁਸਤ ਨੇ, ਉਹ ਬਿਮਾਰੀਆਂ ਤੋਂ ਬਚੇ ਹੋਏ ਨੇ, ਕਿਉਂਕਿ ਉਹ ਅੱਜ ਦੇ ਖਾਣ ਪੀਣ, ਅੱਜ ਦੇ ਰਹਿਣ ਸਹਿਣ ਅਤੇ ਅੱਜ ਦੇ ਲੋਕਾਂ ਤੋਂ ਬਚੇ ਹੋਏ ਨੇ। ਦੋਸਤੋ, ਇਸ ਸਾਲ ਆਪਾਂ ਵਾਤਾਵਰਨ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਦੇਖੀ ਆ, ਜਿਵੇਂ ਕਿ ਬਹੁਤ ਸਾਰੇ ਨਿੰਮ ਵੀ ਸੁੱਕ ਚੁੱਕੇ ਨੇ ਅਤੇ ਜਿੰਨੇ ਵੀ ਦਰੱਖਤ ਸੀ, ਫੁੱਲ ਬੂਟੇ ਸੀ, ਉਹਨਾਂ ਦੇ ਉੱਤੇ ਬਹਾਰ ਸੀ ਜਿਹੜੀ, ਉਹ ਬਹੁਤ ਜ਼ਿਆਦਾ ਲੇਟ ਆਈ ਆ। ਉਸ ਦਾ ਕੀ ਕਾਰਨ ਆ, ਇਹ ਤਾਂ ਦੇਖੋ ਪਰਮਾਤਮਾ ਨੂੰ ਪਤਾ। ਪਰ ਦੋਸਤੋ, ਅੱਜ ਦਾ ਜਿਹੜਾ ਸੱਚ ਆ, ਅੱਜ ਲੋਕ ਨੇ ਜਿਹੜੇ ਉਹ ਖੁਦ ਗਰਜ ਹੋ ਗਏ ਨੇ। ਆਪਣੀ ਗਰਜ ਕੱਢਣ ਤੋਂ ਬਾਅਦ ਉਹ ਰੱਬ ਨੂੰ ਵੀ ਟੱਪ ਦੱਸਦੇ ਨੇ। ਇਸ ਕਰਕੇ ਦੋਸਤੋ, ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਬਿਮਾਰੀਆਂ ਨੇ ਕਹਿਰ ਮਚਾ ਰੱਖਿਆ, ਜਿਵੇਂ ਕਿ ਪਹਿਲਾਂ ਕਰੋਨਾ ਨੇ ਕਹਿਰ ਮਚਾਇਆ ਸੀਗਾ।
ਕਿਸੇ ਟਾਈਮ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਘੱਟ ਬਿਮਾਰੀਆਂ ਹੁੰਦੀਆਂ ਸੀ, ਲੋਕ ਬਹੁਤ ਜ਼ਿਆਦਾ ਖੁਸ਼ ਹੁੰਦੇ ਸੀਗੇ ਅਤੇ ਉਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੁੰਦਾ ਸੀ, ਮੁਹੱਬਤ ਹੁੰਦੀ ਸੀ, ਇੱਕ ਦੂਜੇ ਨੂੰ ਦੇਖ ਕੇ ਬਹੁਤ ਹੀ ਖੁਸ਼ੀ ਦੇ ਨਾਲ ਮਿਲਦੇ ਸੀਗੇ। ਪਰ ਤੁਸੀਂ ਦੇਖੋ, ਅੱਜ ਸਿਰਫ ਮਨੁੱਖ ਨੂੰ ਇੱਕੋ ਹੀ ਲਾਲਚ ਆ, ਸਿਰਫ ਪੈਸਾ, ਪੈਸਾ, ਪੈਸਾ। ਹਾਂ, ਮੰਨਦੇ ਹਾਂ ਵੀ ਪੈਸੇ ਬਿਨਾਂ ਗੁਜ਼ਾਰਾ ਨਹੀਂ, ਪਰ ਹਰ ਥਾਂ ਦੇ ਉੱਤੇ ਪੈਸਾ ਵੀ ਨਹੀਂ ਕੰਮ ਕਰਦਾ। ਜਿੱਥੇ ਤੁਹਾਡੀ ਮੱਤ, ਜਿੱਥੇ ਤੁਹਾਡੀ ਬੁੱਧੀ ਕੰਮ ਕਰਦੀ ਆ, ਉੱਥੇ ਕਦੇ ਵੀ ਪੈਸਾ ਕੰਮ ਨਹੀਂ ਕਰਦਾ। ਪੈਸੇ ਨਾਲ ਕਦੇ ਰਿਸ਼ਤੇ ਨਹੀਂ ਖਰੀਦੇ ਜਾਂਦੇ ਅਤੇ ਪੈਸੇ ਨਾਲ ਕਦੇ ਸਿਹਤ ਵੀ ਨਹੀਂ ਖਰੀਦੀ ਜਾਂਦੀ। ਇਸ ਕਰਕੇ ਦੋਸਤੋ, ਆਪਣੇ ਆਸ-ਪਾਸ ਦਾ, ਆਪਣੇ ਵਾਤਾਵਰਨ ਦਾ ਵੱਧ ਤੋਂ ਵੱਧ ਖਿਆਲ ਰੱਖੋ, ਵੱਧ ਤੋਂ ਵੱਧ ਰੁੱਖ ਲਾਓ, ਆਪਣੇ ਪੰਜਾਬ ਨੂੰ ਬਚਾਓ। ਰੁੱਖ ਲਗਾਓ, ਪੰਜਾਬ ਬਚਾਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਅਸੀਂ ਇਸ ਚੈਨਲ ਦੇ ਉੱਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ ਅਤੇ ਜੇ ਪਹਿਲੀ ਵਾਰ ਸਾਡਾ ਚੈਨਲ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।